ਅਬ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਸਰਦਾਰ ਐਸਪੀਐਸ ਓਬਰਾਏ ਸਾਹਿਬ ਦਾ ਕਿ ਅੱਜ ਸਾਡੇ Nalagarh ਵਿਖੇ ਰਾਮਸ਼ਹਿਰ ਰੋਡ ਪਰ ਇਹ Charitable Sarbat Da Bhala ਆਰਗੇਨਾਈਜੇਸ਼ਨ ਵੱਲੋਂ ਜਿਹੜੀ ਹੈ ਇੱਥੇ ਲੈਬੋਰੇਟਰੀ ਖੋਲ੍ਹੀ ਗਈ ਹੈ ਔਰ ਇਹਦੇ 'ਚ ਸਾਡੇ ਪ੍ਰਿੰਸ ਅਵਸਤੀ ਜੀ, ਜਿਹੜਾ ਇਹਨਾਂ ਦਾ ਨਰਸਿੰਗ ਕਾਲਜ ਹੈ, ਇਹਨਾਂ ਦੇ ਸਹਿਯੋਗ ਤੋਂ ਆਯੁਰਵੈਦਿਕ ਮੈਡੀਕਲ ਕਾਲਜ ਇਹਨਾਂ ਦੇ ਹੋਰ ਸਰਬੱਤ ਦੇ ਭਲਾ ਜਿਹੜਾ ਸਾਡਾ ਆਰਗੇਨਾਈਜੇਸ਼ਨ, ਦੋਨਾਂ ਦੇ ਅ, ਜੋ ਹੈ ਜੁਆਇੰਟ ਵੈਂਚਰ ਦੇ ਚੱਲਦੇ ਇਹ ਬਹੁਤ ਬੜੀ ਅ, ਬਹੁਤ ਬੜਾ ਉਪਰਾਲਾ ਜਿਹੜਾ ਹੈ ਇਲਾਕੇ ਦੇ ਲੋਕਾਂ ਲਈ ਕੀਤਾ ਗਿਆ ਹੈ। ਅੱਜ ਤੁਸੀਂ ਦੇਖ ਰਹੇ ਹੈ ਵੀ ਕਿਤੇ ਅ, ਜਿੱਥੇ ਤੱਕ ਬਿਮਾਰੀਆਂ ਦੀ ਗੱਲ ਹੈ, ਲਗਾਤਾਰ ਇਲਾਕੇ ਸਾਡਾ ਕਿਉਂਕਿ ਇੰਡਸਟਰੀਅਲ ਏਰੀਆ ਵੀ ਹੈ, ਲੋਕਾਂ ਨੂੰ ਐਸੀਆਂ ਬਿਮਾਰੀਆਂ ਸੁਣਨ ਨੂੰ ਮਿਲ ਰਹੀਆਂ ਜੋ ਕਦੀ ਸੁਣੀਆਂ ਵੀ ਨਹੀਂ ਸੀ ਅਸੀਂ। ਔਰ ਬਿਮਾਰੀ ਦਾ ਪਤਾ ਹੋਣਾ, ਬਿਮਾਰੀ ਦਾ ਡਾਇਗਨੋਸ ਹੋਣਾ, ਮੈਂ ਸਮਝਦਾ ਸਭ ਤੋਂ ਜ਼ਰੂਰੀ ਹੈ ਉਹਦੇ ਇਲਾਜ ਨਾਲੋਂ। ਇਲਾਜ ਵੀ ਜਦੀ ਹੋ ਸਕਦਾ ਜੇ ਆਪਾਂ ਡਾਇਗਨੋਸ ਕਰ ਲਈਏ ਔਰ ਡਾਇਗਨੋਸ ਕਰਨ ਲਈ ਅੱਜ ਅਨੇਕੋਂ ਪ੍ਰਕਾਰ ਦੇ ਟੈਸਟ ਜਿਹੜੇ ਬਾਹਰ ਕੀਤੇ ਜਾ ਰਹੇ ਆ। ਬਹੁਤ ਬੜਾ ਇੱਕ ਮੈਂ ਕਹਿੰਦਾ ਨੈਕਸਸ ਵੀ ਹੈ ਜੋ ਅਸੀਂ ਦੇਖ ਰਹੇ ਹਾਂ ਮੈਡੀਕਲ ਲਾਈਨ 'ਚ, ਔਰ ਜਿੱਥੇ ਐਕੂਰੇਟ ਡਾਇਗਨੋਸ ਵੀ ਨਹੀਂ ਹੋ ਰਿਹਾ ਪਰ ਲੋਕਾਂ ਦੀ ਜੇਬਾਂ ਤੋਂ ਪੈਸਾ ਵੀ ਜਿਹੜਾ ਹੈ ਵਸੂਲਿਆ ਜਾ ਰਿਹਾ। ਸਾਡੇ ਅ, Sarbat Da Bhala ਆਰਗੇਨਾਈਜੇਸ਼ਨ ਵੱਲੋਂ ਇੰਨਾ ਬੜਾ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਨੋਮੀਨਲ ਰੇਟ ਤੇ ਇੱਥੇ ਟੈਸਟ ਜਿਹੜੇ ਆ ਕੀਤੇ ਜਾਣੇ। ਗਰੀਬ ਲੋਕ ਸਾਡੇ ਇੰਡਸਟਰੀਅਲ ਏਰੀਆ ਦੇ, ਸਾਡੇ ਪਹਾੜ ਦੇ, ਚੰਗਰ ਦੇ, ਪਰਗਨਾ ਪਲਾਸੀ ਹੈ, ਚਾਹੇ ਸ਼ਹਿਰ ਦੇ ਲੋਕ, ਅੱਜ ਉਹ ਆਪਣਾ ਟੈਸਟ ਇੱਥੇ ਜੋ ਹੈ ਉਹ ਬਹੁਤ ਹੀ ਨੋਮੀਨਲ ਰੇਟ ਤੇ ਕਰਾ ਕੇ ਆਪਣਾ ਇਲਾਜ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਕਰਾ ਸਕਦੇ, ਜਿਹਦੇ ਲਈ ਮੈਂ ਓਬਰਾਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ Nalagarh ਵਿੱਚ ਜਿੱਥੇ ਸਾਡੀ ਪਹਿਲਾਂ ਇੱਕ ਲੈਬੋਰਟਰੀ ਚੱਲ ਰਹੀ ਹੈ, ਸੋ ਅੱਜ ਇੱਕ ਹੋਰ ਲੈਬੋਰਟਰੀ ਜਿਹੜੀ ਹੈ, ਡਾਕਟਰ ਸਾਹਿਬ ਸਾਡੇ ਨਾਲ ਖੜੇ ਨੇ ਆਯੁਰਵੈਦਿਕ ਕਾਲਜ ਦੇ। ਸੋ ਇਹਨਾਂ ਨੇ ਆ ਜਿਹੜੀ ਬਿਲਡਿੰਗ ਹੈ, ਜਿਹੜੀ ਆ ਜਿਹੜੀ ਦੁਕਾਨ ਹੈ ਸਾਰੀ, ਇਹ ਸਾਨੂੰ ਦਿੱਤੀ ਹੈ ਇਸ ਸੇਵਾ ਲਈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਬਾਵਾ ਸਾਹਿਬ, ਸੋ ਇਹਨਾਂ ਨੇ ਅੱਜ ਇਸ ਲੈਬੋਰਟਰੀ ਦਾ ਉਦਘਾਟਨ ਕਰਕੇ ਇਹਨੂੰ ਪਬਲਿਕ ਨੂੰ ਸਮਰਪਿਤ ਕੀਤਾ ਹੈ। ਔਰ Nalagarh 'ਚ ਅਸੀਂ ਜਦੋਂ ਅ, ਕਈ ਸਾਲਾਂ ਤੋਂ ਜਦੋਂ ਸਾਡਾ Trust ਸ਼ੁਰੂ ਹੋਇਆ ਸੀ ਤੇ ਉਦੋਂ ਵੀ ਅਸੀਂ ਇੱਥੇ ਫੈਸਿਲਿਟੀ ਦੇਣੀ ਸ਼ੁਰੂ ਕੀਤੀਆਂ ਸੀਗੀਆਂ, ਜਿੱਦਾਂ ਕਿ ਚਾਹੇ ਡਾਇਲਸਿਸ ਮਸ਼ੀਨਾਂ ਲਗਾਈਆਂ ਗਈਆਂ, ਬਾਕੀ ਜੋ ਦੱਸਿਆ ਬਾਬਾ ਜੀ ਨੇ ਕਿ ਕਾਫੀ ਚੀਜ਼ਾਂ ਸਾਡੀਆਂ ਚੱਲ ਰਹੀਆਂ, ਸੈਂਟਰ ਕਾਫੀ ਚੱਲ ਰਹੇ ਨੇ। ਤੇ ਉਦੋਂ ਹੀ ਅਸੀਂ ਦੋ ਮਸ਼ੀਨਾਂ ਇੱਥੇ ਲਾਈਆਂ ਸੀ ਡਾਇਲਸਿਸ ਦੀਆਂ, ਜਿਹੜੀਆਂ ਕਿਸੇ ਕਾਰਨ ਕਰਕੇ ਉਹ ਕੰਟੀਨਿਊ ਨਹੀਂ ਕਰ ਪਾਏ ਹਸਪੀਟਲ ਵਾਲੇ। ਤੋ ਫਿਰ ਇੱਥੇ ਸਿਵਲ ਹਸਪੀਟਲ ਸ਼ਾਇਦ ਤੁਸੀਂ ਕਿਹਾ ਸੀ ਬਾਬਾ ਜੀ ਕਿ ਇੱਕ ਮਸ਼ੀਨ ਸਾਨੂੰ ਚਾਹੀਦੀ ਹੈ, ਤੇ ਅੱਜ ਅਸੀਂ ਇੱਥੇ ਬੈਠੇ ਸੀ ਤੇ ਇੱਥੇ ਡਾਕਟਰ ਸਾਹਿਬ ਨੇ ਇਹਨਾਂ ਨੇ ਕਿਹਾ ਕਿ ਸਾਡਾ ਹਸਪੀਟਲ ਵੀ ਹੈ ਸੱਠ ਬੈੱਡ ਦਾ ਤੇ ਅਸੀਂ ਇੰਟਰਸਟਡ ਹਾਂ ਕਿ ਅਗਰ ਤੁਸੀਂ ਇਹ ਸੇਵਾ ਸਾਨੂੰ ਦੇ ਦਿਓ। ਤੇ ਹੁਣ ਅਸੀਂ ਇਹ ਡਿਸਾਈਡ ਕੀਤਾ ਕਿ ਦੋ ਯੂਨਿਟ ਜਿਹੜੇ ਅਸੀਂ ਇੱਥੇ ਡਾਇਲਸਿਸ ਦੇ ਲਗਾ ਦਿਆਂਗੇ ਤੇ ਰੇਟ ਬੜਾ ਨੋਮੀਨਲ ਜਿਹੜਾ ਕਿ ਆਮ ਬੰਦਾ ਜਿਹੜਾ ਦੇ ਸਕੇ। ਇਸੇ ਤਰ੍ਹਾਂ ਲੈਬੋਰਟਰੀ ਦਾ ਵੀ ਸਾਡਾ ਇਸ ਤਰ੍ਹਾਂ ਕਿ ਮਾਰਕੀਟ ਪ੍ਰਾਈਸ ਦੇ ਨਾਲੋਂ ਅਸੀਂ ਦਸ ਪਰਸੈਂਟ ਤੇ ਕੰਮ ਕਰ ਰਹੇ ਹਾਂ। ਜਿਹੜੇ ਰੇਟ ਜਿਹੜੇ ਮਤਲਬ ਕਿ ਟੈਸਟ ਬਾਜ਼ਾਰੋਂ ਸੌ ਰੁਪਏ ਦਾ ਹੋਏਗਾ, ਸਾਡੇ ਕੋਲ ਦਸ ਰੁਪਏ ਦਾ ਹੋਏਗਾ। ਈਸੀਜੀ ਸਾਡੇ ਕੋਲ ਹੈਗੀ ਹੈ ਸਿਰਫ ਵੀਹ ਰੁਪਏ 'ਚ ਹੈ, ਜਿਹੜੀ ਕਿਤੇ ਵੀ ਨਹੀਂ ਹੁੰਦੀ। ਸੋ ਇਹ ਸਾਰੀਆਂ ਅਸੀਂ ਇਸੇ ਕਰਕੇ ਕੀਤਾ ਕਿ ਜਿਹੜਾ ਆਮ ਆਦਮੀ ਹੈ ਜਿਹੜਾ ਉਹ ਇਹ ਟੈਸਟ ਕਰਾ ਸਕੇ। ਟੈਸਟ ਕਰਾਉਣ ਤੋਂ ਬਾਅਦ ਸਾਡਾ ਇਹ ਹੁੰਦਾ ਕਿ ਅਗਰ ਕਿਸੇ ਨੂੰ ਕੋਈ ਬਿਮਾਰੀ ਭਿਆਨਕ ਨਿਕਲ ਵੀ ਜਾਂਦੀ ਹੈ ਤੇ ਸਾਡੀਆਂ ਕਈ ਸਕੀਮਾਂ ਹੈਗੀਆਂ ਜਿਨ੍ਹਾਂ ਦੇ ਵਿੱਚ ਸਾਡੀਆਂ ਵਿਡੋ ਪੈਨਸ਼ਨ ਸਕੀਮ ਹੈਗੀ ਆ, ਬੁਢਾਪਾ ਪੈਨਸ਼ਨ ਹੈ, ਨਾਲ ਨਾਲ ਮੈਡੀਕਲ ਪੈਨਸ਼ਨ ਸਕੀਮ ਵੀ ਹੈਗੀ ਅਸੀਂ। ਸੋ ਉਹਦੇ ਲਈ ਕਿਸੇ ਨੂੰ ਜੇ ਅਗਰ ਮੈਡੀਸਨ ਚਾਹੀਦੀ ਆ ਮੰਥਲੀ, ਚਾਹੇ ਹਜ਼ਾਰ ਰੁਪਇਆ, ਦੋ ਹਜ਼ਾਰ ਜਾਂ ਪੰਜ ਹਜ਼ਾਰ ਰੁਪਏ ਤੱਕ, ਅਸੀਂ ਉਹ ਮੰਥਲੀ ਜਿਹੜੀ ਅਸੀਂ ਉਹ ਵੀ ਜਿਹੜੀ ਹੈਲਪ ਅਸੀਂ ਕਰਦੇ ਹਾਂ। ਤੇ ਵਿਡੋ ਪੈਨਸ਼ਨ ਸਕੀਮ ਤੇ ਆਲਰੇਡੀ ਸੌ ਤੋਂ ਉੱਤੇ ਜਿਹੜੀ ਅਸਲੇ ਵਿਡੋ ਜਾਂ ਜਿਹੜੀ ਨੀਡੀ ਲੇਡੀਜ਼ ਹੈਗੀਆਂ, ਉਹ ਇੱਥੇ Nalagarh ਚ ਆਲਰੇਡੀ ਪੈਨਸ਼ਨ ਲੈ ਰਹੀਆਂ ਨੇ। ਤੇ ਇਹਦੇ ਲਾਗੇ ਛਾਗੇ ਵੈਸੇ ਵੀ ਸਾਡਾ ਜੇ ਦੇਖਿਆ ਜਾਏ ਤੇ ਦੋ ਸੌ ਯੂਨਿਟ ਸਾਡਾ ਆਲਰੇਡੀ ਲੱਗਿਆ ਹੋਇਆ ਪੰਜਾਬ ਤੇ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ, ਜਿੱਥੇ ਕਿ ਛੇ ਸੌ ਰੁਪਏ ਦੇ ਵਿੱਚ ਹੀ ਸਾਰਾ ਡਾਇਲਸਿਸ ਡਾਕਟਰ ਸਾਹਿਬ ਇੱਥੇ ਹੁੰਦੇ ਸਾਰਾ। ਤੇ ਇੱਥੋਂ ਲਾਗੇ ਤੁਹਾਨੂੰ ਪੈਂਦਾ ਬਹੁਤ ਸ਼੍ਰੀ ਅਨੰਦਪੁਰ ਸਾਹਿਬ, ਉੱਥੇ ਹਸਪੀਟਲ ਦੇ ਵਿੱਚ ਰੋਪੜ ਵੱਖਰੇ ਲੱਗੇ ਜੀ, ਅਨੰਦਪੁਰ ਸਾਹਿਬ ਸਾਡੇ ਪੰਜ ਯੂਨਿਟ ਲੱਗੇ ਹੋਏ ਆ, ਨੰਗਲ ਬੀਬੀਐਮਬੀ ਚ ਲੱਗੇ ਹੋਏ ਨੇ। ਸੋ ਇਸ ਏਰੀਆ 'ਚ ਅਸੀਂ ਕਾਫੀ ਕੋਸ਼ਿਸ਼ ਕੀਤੀ, ਜਿਹੜਾ ਰੋਪੜ ਦਾ ਏਰੀਆ ਜਾਂ ਇਹ ਜਿਹੜਾ ਏਰੀਆ ਨਾ ਜੀ, ਇੱਥੇ ਅਸੀਂ ਕਾਫੀ ਸੇਵਾਵਾਂ ਦੇ ਰਹੇ ਹਾਂ।
ਅੱਜ ਇਹ ਲੈਬ ਸ਼ੁਰੂ ਕੀਤੀ ਹੈ ਓਬਰਾਏ ਸਾਹਿਬ ਦੀ। ਸਰ, ਬਹੁਤ ਅੱਛਾ ਲੱਗਿਆ ਅੱਜ ਨਾਲ ਗੱਲਬਾਤ ਕਰਕੇ ਔਰ ਇੱਥੇ ਆਏ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਸਾਹਿਬ ਦਾ ਬਹੁਤ ਧੰਨਵਾਦ ਜੀ।